ਖਬਰਾਂ ਵਿਸਤਾਰ ਦੇ ਨਾਲ। ਕੰਜ਼ਰਵੇਟਿਵ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਖਾਸ ਕਰਕੇ ਕਾਰੋਬਾਰੀਆਂ ਤੱਕ ਵੀ ਪਹੁੰਚ ਕੀਤੀ ਜਾ ਰਹੀ ਹੈ। ਕੰਜ਼ਰਵੇਟਿਵ ਪਾਰਟੀ ਦੇ ਨੁਮਾਇੰਦੇ ਆਪੋ ਆਪਣੀ ਜਿੱਤ ਦਾ ਦਾਅਵਾ ਤਾਂ ਕਰ ਰਹੇ ਨੇ, ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਉਹਨਾਂ ਦੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹ ਕਾਰੋਬਾਰੀਆਂ ਦੇ ਲਈ ਹੋਰ ਵਧੀਆ ਮੌਕੇ ਵੀ ਹੈ ਉਹ ਪ੍ਰਦਾਨ ਕਰਨਗੇ। ਐਨਰਸੋਲਵ ਡਿਜ਼ਾਈਨ ਐਂਡ ਬਿਲਡ ਦੇ ਤਜਿੰਦਰ ਗਰੇਵਾਲ ਦੇ ਨਾਲ ਖਾਸ ਤੌਰ ਦੇ ਉੱਤੇ ਮੁਲਾਕਾਤ ਕੀਤੀ ਕੰਜ਼ਰਵੇਟਿਵ ਦੇ ਨੁਮਾਇੰਦਿਆਂ ਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਹਮੇਸ਼ਾ ਉਹਨਾਂ ਦੀ ਪਾਰਟੀ ਲੋਕਾਂ ਦੇ ਹਿੱਤ ਦੇ ਲਈ ਕੰਮ ਕਰਦੀ ਰਹੇਗੀ।
Company Pro Source Inc Electric Inc, ਜਿਨ੍ਹਾਂ ਦੇ ਵਿੱਚ ਤੁਸੀਂ ਸਪਲਾਈ ਲੈ ਸਕਦੇ ਹੋ, ਅ, ਵੱਡੀਆਂ ਤਾਰਾਂ ਤੇ ਛੋਟੀਆਂ ਤਾਰਾਂ, ਹਰ ਤਰ੍ਹਾਂ ਦੀ ਇਲੈਕਟ੍ਰੀਕਲ ਸਪਲਾਈ ਤੁਸੀਂ ਲੈ ਸਕਦੇ ਹੋ। ਸੋ ਭਾਜੀ, thank you very much, ਤੁਸੀਂ ਇੰਨਾ ਪਿਆਰ ਦਿੱਤਾ ਕਿ ਅੱਜ ਤੁਸੀਂ ਸਾਰੇ ਆਪਣੇ ਯਾਰ ਦੋਸਤ ਇਕੱਠੇ ਕੀਤੇ ਔਰ ਸਾਨੂੰ ਮੌਕਾ ਮਿਲਿਆ ਕਿ ਅਸੀਂ ਤੁਹਾਡੇ ਰੂਬਰੂ ਹੋ ਕੇ ਦੱਸ ਸਕੀਏ, ਸਾਰੇ ਲੋਕਾਂ ਨੂੰ ਇੰਪੋਰਟੈਂਸ ਦੱਸ ਸਕੀਏ। ਜਦੋਂ ਸਾਨੂੰ ਸਟੋਰੀਆਂ ਦੋ ਲੋਕੀ ਦੱਸਦੇ ਨੇ ਨਾ, not only ਕਿ ਵੋਟਾਂ ਲੈਣ ਵਾਸਤੇ ਉਹ ਸਟੋਰੀਆਂ ਸੁਣਨੀਆਂ ਪੈਂਦੀਆਂ, ਪਰ ਵੈਸੇ ਜਦੋਂ ਸੁਣਦੇ ਤੁਹਾਡੇ ਤੁਸੀਂ ਸੋਚਦੇ ਹੋ ਕਿ ਤੁਸੀਂ ਰਹਿ ਕਿੱਥੇ ਰਹੇ ਹੋ। ਜਾ ਕੇ ਵੇਖੋ, ਡਾਕਟਰ ਨਾ ਹੋਵੇ, ਫੋਨ ਕਰਦੇ ਹੋ ਐਂਬੂਲੈਂਸ ਘੰਟੇ ਘੰਟੇ ਬਾਅਦ ਆਉਂਦੀ ਹੈ। ਇਹ ਇਹ ਕਿੱਦਾਂ ਦਾ ਕੈਨੇਡਾ ਅਸੀਂ ਅਸੀਂ ਸੋਚ ਰਹੇ ਹਾਂ? ਪੁਲਿਸ ਦੀ ਆਪਾਂ ਗੱਲ ਕਰਦੇ ਹਾਂ, ਸਾਡਾ ਲਾਅ ਵੇਖੋ ਕਿੱਥੇ ਜਾ ਰਿਹਾ ਹੈ। ਜੇ ਤੁਸੀਂ ਲੱਖ ਡਾਲਰ ਕਮਾਉਂਦੇ ਹੋ, ਚਾਲੀ ਹਜ਼ਾਰ ਡਾਲਰ ਤੇ ਜੇ ਤੁਸੀਂ ਗਵਰਨਮੈਂਟ ਨੂੰ ਦੇ ਦਿੰਦੇ ਹੋ, ਉਹ ਤੁਹਾਡਾ ਉਹ ਤੁਹਾਡਾ ਸ਼ੇਅਰ ਹੈ ਜਿਹੜਾ ਤੁਸੀਂ ਗਵਰਨਮੈਂਟ ਚਲਾਉਣ, ਦੇਸ਼ ਚਲਾਉਣ ਦੇ ਰਹੇ ਜੇ।
I have always supported him. I remember many times <laughs> sitting across from him as he was um, grilling me on broadcasting uh, throughout Surrey. He always held my feet to the ground, but he also knew the issues. And that's what I think's absolutely critical in our politicians going forward in the future. We want politicians that will listen to the people, listen to the people. Then we want them to move ahead with decisions based on what our communities want across Canada and what we want in Surrey. And then we want them to act really quickly.
Thank you so much. I always call Mister McCallum as a Mister Mayor. Whenever I call him, I always say, Mister Mayor. Thank you so much, and always blessed and obsessed whenever I get company of Mister McCallum. He was on our campaign kickoff day and he endorsed me right there in the campaign. We about five hundred volunteers were there and he said, "I'm supporting Harjeet." ਘੱਟੋ ਘੱਟ ਵੀਹ ਦੁਕਾਨਾਂ ਅਸੀਂ ਵਿਜ਼ਿਟ ਕੀਤੀਆਂ, ਖਾਲੀ ਪਈਆਂ। ਖਾਲੀ ਦਾ ਮਤਲਬ ਕੀ? ਅਜਿਹਾ ਕੁਛ ਨਹੀਂ, ਕੋਈ ਨੈਚੁਰਲ ਡਿਜ਼ਾਸਟਰ ਨਹੀਂ ਹੋਇਆ ਇਸ ਦੇਸ਼ ਦੇ ਵਿੱਚ, ਲੋਕਾਂ ਦੀ ਆਸ ਖਤਮ ਹੋ ਗਈ।
ਜਦ ਅਸੀਂ ਆਸ ਤੋਂ ਨਿਕਲ ਜਾਂਦੇ ਹਾਂ, if there is no hope, there is no will. ਸਾਰਿਆਂ ਨੂੰ ਪੁੱਛਿਆ, ਉਹ ਕਹਿੰਦੇ ਗਾਹਕ ਨਹੀਂ ਆ ਰਿਹਾ। ਵਿਸਾਖੀ ਦੇ ਦਿਨਾਂ 'ਚ we are about three days above one three days away from one of the biggest Nagar Kirtan out of, rather not out of, in, in the entire world. About seven hundred thousand devotees are getting together to celebrate Khalsa. ਕਾਰਨ ਕੀ ਹੋ ਗਿਆ? ਅਜਿਹਾ ਹੋਇਆ ਕਿਉਂ? ਟਰੂਡੋ ਤੇ ਐਨਡੀਪੀ ਦੇ ਦਸ ਸਾਲਾਂ ਨੇ ਇਹ ਦੇਸ਼ ਬਰਬਾਦ ਕਰ ਦਿੱਤਾ, ਬ੍ਰੋਕਨ। ਜਦ ਪੀਅਰ ਪੋਲੀਐਵ ਇਹ ਕਹਿੰਦਾ ਦੇਸ਼ ਬ੍ਰੋਕਨ ਹੈ, ਤਾਂ ਲਿਬਰਲਸ ਕਹਿੰਦੇ ਨਹੀਂ, ਬ੍ਰੋਕਨ ਨਹੀਂ ਹੈ। ਬ੍ਰੋਕਨ ਦੀ ਕੀ ਡੈਫੀਨੀਸ਼ਨ ਹੈ? ਦਸ ਦਸ ਗਿਆਰਾਂ ਗਿਆਰਾਂ ਘੰਟੇ ਦੀ ਉਡੀਕ ਹਸਪਤਾਲਾਂ 'ਚ, drive by shooting, extortion calls, ਬੱਚਿਆਂ ਨੂੰ ਐਡਮਿਸ਼ਨ ਨਾ ਮਿਲਣਾ। ਸਤਿ ਸ਼੍ਰੀ ਅਕਾਲ ਜੀ, ਹਰਜੀਤ ਸਿੰਘ ਗਿੱਲ, ਕੰਜ਼ਰਵੇਟਿਵ ਕੈਂਡੀਡੇਟ ਸਰੀ ਨਿਊਟਨ ਤੋਂ। ਅੱਜ ਬਹੁਤ ਵੱਡਾ ਇਕੱਠ ਅ, ਤਜਿੰਦਰ ਸਿੰਘ ਗਰੇਵਾਲ, ਅ, ਦਵਿੰਦਰ ਸਿੰਘ ਧਾਲੀਵਾਲ, ਵਕਸ ਹੁਸੈਨ ਉਹਨਾਂ ਨੇ ਕੀਤਾ ਤੇ ਰਾਈਟ ਇੰਡਸਟਰੀਅਲ ਏਰੀਆ ਜਿਹੜਾ ਛੋਟਾ ਜਿਹਾ ਸਾਡਾ ਇੱਕ ਸੌ ਤੀਹ ਤੇ ਤੇ ਸਾਡੇ ਸਾਬਕਾ ਮੇਅਰ ਡਗ ਮਕੱਲਮ ਨਾਲ ਕੌਂਸਲਰ ਨਾਗਰਾ ਨਾਲ ਸਨ। ਸਰੀ ਦੇ ਲੋਕਾਂ ਦੀਆਂ ਵੱਡੀਆਂ ਮੰਗਾਂ ਪਿਛਲੇ ਸੋਲਾਂ ਸਾਲ ਦੀ ਬ੍ਰੌਡਕਾਸਟਿੰਗ ਦੇ ਵਿੱਚ ਉਹ ਅੰਦਰ ਜਜ਼ਬ ਹੋਈਆਂ ਪਈਆਂ ਤੇ ਸਨ ਮੈਨੂੰ ਪਤਾ ਹੈ ਤੇ ਪਿਛਲੇ ਗਿਆਰਾਂ ਮਹੀਨੇ ਦੀ ਡੋਰ ਨੌਕਿੰਗ ਨੇ ਦੱਸਿਆ ਹੈ ਕਿ ਸਾਡੀ ਵੱਡੇ ਮੁੱਦੇ ਕੀ ਨੇ, ਸਾਡੇ ਬੱਚਿਆਂ ਦੀਆਂ ਪੜ੍ਹਾਈਆਂ ਦੇ, ਉਹਨਾਂ ਦੀ ਪਲੇਸਮੈਂਟ ਦੇ, ਮਾਪਿਆਂ ਦੀ ਵੈਲ ਬੀਇੰਗ ਦੇ, ਉਸ ਤੋਂ ਬਾਅਦ ਮਹਿੰਗਾਈ ਦੇ, ਮਹਿੰਗਾਈ ਤੋਂ ਉੱਪਰਲੇ ਬੰਨੇ ਸਾਡੇ ਦੇਸ਼ ਦੇ ਜਿਹੜੇ ਅਸਾਸੇ ਨੇ, ਕੁਦਰਤੀ ਸਾਡੇ ਕੋਲ ਬਹੁਤ ਕੁਝ ਹੈ ਤੇ ਇੱਕ ਪੁਆਇੰਟ ਤਿੰਨ ਟ੍ਰਿਲੀਅਨ ਡਾਲਰ ਦਾ that ਆ ਦੇਸ਼ ਤੇ, ਚੁਰੰਜਾ ਬਿਲੀਅਨ ਡਾਲਰ ਇੰਟਰਸਟ 'ਚ ਜਾਂਦਾ, ਇੱਕ ਬਿਲੀਅਨ ਡਾਲਰ ਇੱਕ ਵੀਕ ਦਾ, ਤੇ ਇਕਾਹਠ ਇਕਾਹਠ ਬਿਲੀਅਨ ਡਾਲਰ ਦਾ ਡੈਫੀਸਿਟ ਹੈ, ਘਾਟੇ ਦਾ ਬਜਟ ਹੈ ਇੱਕ ਸਾਲ ਦਾ। ਖਰਚੇ ਵਧਾ ਲਏ, ਇਨਕਮ ਘਟਾ ਲਈ। ਹੁਣ ਪੀਅਰ ਪੋਲੀਐਵ ਦੀ ਸਰਕਾਰ ਦੇ ਥੱਲੇ ਸਮਾਂ ਆ ਰਿਹਾ ਜਦੋਂ ਕੈਨੇਡੀਅਨ ਡ੍ਰੀਮ ਫੁੱਲਫਿਲ ਹੋਏਗਾ ਆਉਣ ਵਾਲੇ ਦਿਨਾਂ 'ਚ। ਕੈਨੇਡਾ ਇਹੋ ਜਿਹਾ ਨਹੀਂ ਸੀ, ਨਾ ਇਹੋ ਜਿਹਾ ਕੈਨੇਡਾ ਹੋਏਗਾ, ਪੀਅਰ ਪੋਲੀਐਵ ਦਾ ਇਹ ਦਾਅਵਾ। ਧੰਨਵਾਦ। ਤੇ ਵੋਟਾਂ ਅਠਾਰਾਂ, ਉੱਨੀ, ਵੀਹ, ਇੱਕੀ, ਚਾਰ ਦਿਨ ਐਡਵਾਂਸ VOTING ਸ਼ੁਰੂ ਹੋਣੀ ਆ। ਕੱਲਾ ਕੱਲਾ ਘਰ, ਕੱਲਾ ਕੱਲਾ ਜੀ ਨਿਕਲ ਕੇ ਵੋਟ ਪਾਓ ਤੇ ਇਸ ਕੈਨੇਡਾ ਨੂੰ ਬਚਾਈਏ ਆਪਾਂ ਤੇ ਕੈਨੇਡਾ ਦਾ ਸੁਪਨਾ ਸਾਕਾਰ ਕਰੀਏ। ਧੰਨਵਾਦ ਬਹੁਤ ਬਹੁਤ, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਆਪਾਂ ਦੇਖਦੇ ਕਿ ਅੱਜ ਇੱਥੇ ਵੀ ਇੱਕ ਗੈਦਰਿੰਗ ਸੀ ਇਲੈਕਸ਼ਨ ਨੂੰ ਲੈ ਕੇ। ਮੈਂ ਹਰੇਕ ਗੈਦਰਿੰਗ ਦੇ ਵਿੱਚ ਇੱਕੋ ਹੀ ਗੱਲ ਕਰਦਾ ਹੁੰਦਾ, ਤੁਸੀਂ ਜਿਹੜੇ ਵੀ ਕੈਂਡੀਡੇਟ ਨੂੰ ਸਪੋਰਟ ਕਰਦੇ ਆ, ਸਪੋਰਟ ਬਹੁਤ ਕਰਦੇ ਆ, ਤੁਸੀਂ ਫਾਈਨੈਂਸ਼ੀਅਲੀ ਸਪੋਰਟ ਵੀ ਕਰਦੇ ਆ, ਗੈਦਰਿੰਗਸ ਵੀ ਬਹੁਤ ਵੱਡੀਆਂ ਵੱਡੀਆਂ ਕਰਦੇ ਆ, ਪਰ ਸਾਡੀ ਕਮਿਊਨਿਟੀ ਦੇ ਵਿੱਚ ਇੱਕ ਗੱਲ ਜਿਹੜੀ ਬਹੁਤ ਡੀਪ ਅੰਦਰ ਤੱਕ ਬੈਠ ਗਈ ਆ ਕਿ ਸਾਡੀ ਇੱਕ ਵੋਟ ਦੇ ਨਾਲ ਫਰਕ ਕੀ ਪੈਣਾ। ਪਰ ਆਪਾਂ ਪਿਛਲੀ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਵੀ ਦੇਖਿਆ, ਉਹ ਤੋਂ ਪਹਿਲਾਂ ਮੇਅਰ ਦੀ ਇਲੈਕਸ਼ਨ ਹੋਈ, ਮੇਅਰ ਡਗ ਮਕਲਮ ਸਾਹਿਬ ਪੂਰੀ ਸਿਟੀ ਦੇ ਵਿੱਚੋਂ ਸਿਰਫ ਨੌਂ ਸੌ ਵੋਟ ਦੇ ਨਾਲ ਪਿੱਛੇ ਰਹਿ ਗਏ ਸੀਗੇ। ਸੋ ਮੇਰੀ ਹੰਬਲੀ ਰਿਕੁਐਸਟ ਆ ਸਾਰੇ ਰੈਜ਼ੀਡੈਂਟਸ ਨੂੰ ਕਿ ਤੁਸੀਂ ਪਲੀਜ਼ ਅਠਾਰਾਂ ਤਰੀਕ ਨੂੰ ਐਡਵਾਂਸ ਪੋਲਿੰਗ ਸਟਾਰਟ ਹੋ ਜਾਣੀ ਆ ਅ, ਤੇ ਬਹੁਤ ਇੰਪੋਰਟੈਂਟ ਹੈ ਇਸ ਵਾਰ ਕਿ ਆਪਾਂ ਵੋਟ ਪਾਉਣ ਜਾਈਏ। ਸੋ ਹੰਬਲੀ ਰਿਕੁਐਸਟ ਆ ਕਿ ਜਰੂਰ ਤੁਸੀਂ ਅ, ਅਠਾਈ ਤਰੀਕ ਨੂੰ ਐਟਲੀਸਟ, ਜੇ ਤੁਸੀਂ ਪਹਿਲਾਂ ਐਡਵਾਂਸ ਪੋਲਿੰਗ ਦੇ ਵਿੱਚ ਜਰੂਰ ਜਾਓ, ਜੇ ਨਹੀਂ ਜਾ ਸਕਦੇ, ਅਠਾਈ ਤਰੀਕ ਨੂੰ ਤੁਸੀਂ ਵੋਟ ਜ਼ਰੂਰ ਪਾਇਓ। Thank you so much.
I'm here um, to um, support Harjit Gill. I've known Harjit for a number of years, um, certainly in broadcasting when I used to be mayor and um, he held my feet to the ground. It's very, very important, this election. Um, Canada is a country that um, has a huge opportunity now um, in the world, with the rest of the world falling apart. We can come up and be a great country. We have all the resources, we have all of the pieces that make a great country, but the most important piece we have is all the people from all over the world that are living in Canada. And together we can bring these people together to make a great country. And Harjit, I know because I have worked with him for the last two or three years, is the type of person that will bring those people together.
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੇਗਜੋਤ ਸਿੰਘ ਬੱਲ ਔਰ ਅੱਜ ਅਸੀਂ ਸਰਦਾਰ ਹਰਜੀਤ ਸਿੰਘ ਗਿੱਲ, ਜੋ ਕਿ ਐਮਪੀ ਕੈਂਡੀਡੇਟ ਨੇ ਅ, ਸਰੀ ਨਿਊਟਨ ਤੋਂ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਵੱਲੋਂ, ਅ, ਅੱਜ ਉਹਨਾਂ ਦੇ ਹੱਕ ਦੇ ਵਿੱਚ ਰੈਲੀ ਹੋਈ ਹੈ ਜੀ ਸਰੀ ਦੇ ਵਿੱਚ ਔਰ ਬਹੁਤ ਠਾਠਾ ਮਾਰਦਾ ਇਕੱਠ ਅ, ਤਰਿੰਦਰ ਤਜਿੰਦਰ ਗਰੇਵਾਲ ਭਾਜੀ ਹੋਣਾ ਨੇ ਇਕੱਠਾ ਕੀਤਾ ਅੱਜ। ਔਰ ਡੈਫੀਨੇਟਲੀ ਜਿਹੜੀ ਚੇਂਜ ਆ ਔਰ ਲੱਗਦੀ ਹੈ ਕਿ ਚੇਂਜ ਜਲਦੀ ਹੀ ਆਏਗੀ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਅਠਾਰਾਂ, ਉੱਨੀ, ਵੀਹ, ਇੱਕੀ ਨੂੰ ਐਡਵਾਂਸ VOTING ਹੈ। ਪਲੀਜ਼ ਮੇਕ ਸ਼ੋਰ ਕਰੋ ਕਿ ਆਪਣੀ VOTING ਜ਼ਰੂਰ ਕਾਊਂਟ ਕਰਿਓ, ਨਹੀਂ ਤੇ ਫਿਰ ਅਠਾਈ ਤਰੀਕ ਨੂੰ ਜਿਹੜਾ ਫਾਈਨਲ ਡੇ ਆਫ VOTING ਆ, ਉਹ ਤੁਸੀਂ ਵੋਟ ਕਰਕੇ ਆ ਸਕਦੇ ਹੋ, ਕਿਉਂਕਿ ਤੁਹਾਡਾ ਵੋਟ ਕੈਨੇਡਾ ਦਾ ਭ- ਭਵਿੱਖ ਸੁਧਾਰ ਸਕਦੀ ਹੈ ਔਰ ਵਧੀਆ ਅ, ਕੈਨੇਡਾ ਅਸੀਂ ਸਿਰਜ ਸਕਦੇ ਹਾਂ। Thank you very much once again.
ਤੇ ਮੈਂ ਇੱਕ ਇਲੈਕਟ੍ਰੀਕਲ ਕੰਟਰੈਕਟਰ ਹਾਂ ਤੇ ਇਮੀਗ੍ਰੇਸ਼ਨ ਕੰਸਲਟੈਂਟ ਵੀ ਹਾਂ, ਤੇ ਜਿੰਨਾ ਕੁ ਅਸੀਂ ਹੰਢਾ ਰਹੇ ਹਾਂ ਵੀ ਉਹ doesn't make sense to us. ਜਿੰਨੀ ਵੀ ਪ੍ਰੋਬਲਮ ਆ ਰਹੀ ਆ, ਉਹ ਸਾਰੀ ਕੈਨੇਡੀਅਨ ਸਿਟੀਜ਼ਨਸ ਜਾਂ ਰੈਜ਼ੀਡੈਂਟ ਚਾਹੇ ਪੀਆਰ ਨੇ, ਉਹਨਾਂ ਨੂੰ ਆਉਣੀ। ਜੇ ਸਾਰੀਆਂ ਪ੍ਰਾਈਸਿਸ ਜੈਕ ਹੋ ਗਈਆਂ, ਉਹ ਕਿੰਨੇ ਸਫਰ ਕਰਨੀਆਂ?